ਹਾਂਜੀ ਵੀਰ ਜੀ, ਅੱਜ ਕਾਫੀ ਸੰਗਤ ਇੱਥੇ ਇਕੱਤਰ ਹੋਈ ਹੈ ਤੇ ਕੀ ਭਾਵਨਾਵਾਂ ਨੇ, ਕੀ ਕਹਿਣਾ ਚਾਹੋਗੇ?
ਵੀਰ ਜੀ, ਪਹਿਲਾਂ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਨੂੰ ਪਤਾ ਹੀ ਹੈ, ਗੁਰੂ ਮਹਾਰਾਜ ਦੇ ਲਾਲਾਂ ਦੇ ਜਿਹੜੇ ਸ਼ਹੀਦੀ ਦਿਹਾੜੇ ਆ ਉਹ ਚੱਲ ਰਹੇ ਆ। ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਭਾਜੀ ਨਿਸ਼ਾਨੇ ਖਾਲਸਾ ਵੱਲੋਂ ਤੇ Pjs ਬ੍ਰਦਰ ਮੋਬਾਈਲ ਵੱਲੋਂ ਜਿਹੜਾ ਵਾ ਇੱਕ ਆਪਣੇ ਸੁਚੱਜੇ ਢੰਗ ਨਾਲ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਸੀ, ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਜਿਹੜਾ ਉਪਰਾਲਾ ਵਾ ਬਹੁਤ ਵੱਡਾ ਹੋ ਗਿਆ ਵਾ ਤੇ ਮਹਾਰਾਜ ਦੀ ਬੜੀ ਬਖਸ਼ਿਸ਼ ਆ ਵੀ ਬੜੀ ਦੂਰੋਂ ਦੂਰੋਂ ਜਿਹੜੇ ਬੱਚੇ ਆ ਗੁਰਬਾਣੀ ਸੁਣਾਉਣ ਆ ਰਹੇ ਆ ਤੇ ਪ੍ਰਾਪਤ ਕਰ ਰਹੇ ਆਪਣਾ ਗਿਫਟ ਵਜੋਂ, ਜਿਵੇਂ ਕਿ ਘੜੀ, ਵਾਚ ਤੇ ਮੋਬਾਈਲ ਫੋਨ। ਜਿਹੜੇ ਵੀਰ ਆਪਾਂ ਨੂੰ ਪੰਜ ਬਾਣੀਆਂ ਦੇ ਜਿਹੜੇ ਜਾਪ ਆ ਸੁਣਾਉਣਗੇ, ਜਿਨ੍ਹਾਂ ਨੂੰ ਕੰਠ ਆ, ਉਹਨਾਂ ਨੂੰ ਮੋਬਾਈਲ ਫੋਨ ਵੀ ਆਪਣੀ ਟੀਮ ਵੱਲੋਂ ਦਿੱਤਾ ਜਾ ਰਿਹਾ ਵਾ, ਉਹ ਵੀ ਬਿਲਕੁਲ ਫ੍ਰੀ।
ਕਿੰਨੇ ਦਿਨ ਹੋ ਗਏ ਨੇ ਇਹ ਜਿਹੜੇ ਸਮਾਗਮ ਚੱਲਦੇ ਨੂੰ?
ਬਾਬਾ ਜੀ, ਜਦੋਂ ਦਾ ਬਾਬਾ ਜੀ ਦਾ ਸ਼ਹੀਦੀ ਪਹਿਰਾ ਸ਼ੁਰੂ ਹੋਇਆ ਨਾ ਜੀ, ਇੱਕੀ ਤਰੀਕ ਤੋਂ ਜਿਹੜਾ ਇਹ ਆਪਣਾ ਸ਼ੁਰੂ ਸੀ ਤੇ ਅੱਜ ਜਿਹੜਾ ਲਾਸਟ ਦਿਨ ਸੀਗਾ, ਤੇ ਅੱਜ ਆਪਾਂ ਥੋੜਾ ਵਧੀਆ ਤਰੀਕੇ ਨਾਲ ਸਟੇਜ ਲਾ ਕੇ, ਕਿਉਂਕਿ ਆਪਣੀ ਜਿਹੜੀ ਸ਼ਾਪ ਆ ਉਹ ਥੋੜੀ ਛੋਟੀ ਆ, ਉਹਦਾ ਕਰਕੇ ਜਿਹੜਾ ਬਾਹਰ ਆਪਾਂ ਇਹ ਉਪਰਾਲਾ ਕੀਤਾ ਵਾ। ਤੁਸੀਂ ਦਿਖਾ ਸਕਦੇ ਜੇ, ਬੜੀ ਭਾਰੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆ, ਛੋਟੇ ਛੋਟੇ ਬੱਚੇ ਆ, ਦੂਰੋਂ ਠੰਡ ਦੇ ਵਿੱਚ ਆਪਣੇ ਕੋਲ ਗੁਰਬਾਣੀ ਸੁਣਾਉਣ ਆਪਾਂ ਨੂੰ ਪਹੁੰਚੇ ਆ ਜੀ।
ਹੁਣ ਤੱਕ ਕਿੰਨੇ ਬੱਚੇ ਜਿਹੜੇ ਗੁਰਬਾਣੀ ਸੁਣਾ ਚੁੱਕੇ ਨੇ?
ਬਾਬਾ ਜੀ, ਗਿਣਤੀ ਨਹੀਂ ਆ, ਇੱਕ ਆਈਡੀਆ ਕਹਿ ਸਕਦੇ ਆ, ਦੋ ਹਜ਼ਾਰ ਅਠਾਰਾਂ ਸੌ ਦੇ ਕਰੀਬ ਆਪਣੇ ਕੋਲ ਬੱਚੇ ਜਿਹੜੇ ਆ ਪਹੁੰਚ ਚੁੱਕੇ ਆ ਜੀ।
ਬੱਚਿਆਂ ਦੇ ਕੋਲੋਂ ਕਿਹੜੇ ਅ, ਗੁਰਬਾਣੀ ਸ- ਅ, ਸੁਣੀ ਜਾ ਰਹੀ ਹੈ?
ਆਪਾਂ ਜਿਵੇਂ ਕਿ ਤਿੰਨ ਚਾਰ ਸਾਲ ਤੋਂ ਲੈ ਕੇ ਬੱਚਿਆਂ ਤੋਂ ਆਪਾਂ ਸੁਣ ਰਹੇ ਸੀ ਦਸ ਗੁਰੂ ਸਾਹਿਬਾਨ ਦੇ ਨਾਮ, ਪੰਜ ਪਿਆਰਿਆਂ ਸਾਹਿਬਾਨ ਦੇ ਨਾਮ, ਚਾਰ ਸਾਹਿਬਜ਼ਾਦੇ, ਤੇ ਜਿਨ੍ਹਾਂ ਨੂੰ ਮੂਲ ਮੰਤਰ ਵੀ ਆਉਂਦਾ ਬੱਚਿਆਂ ਨੂੰ, ਉਹਨਾਂ ਨੂੰ ਵੀ ਗਿਫਟ ਵਜੋਂ ਆਪਾਂ ਘੜੀ ਏਅਰਪੋਰਟ ਦੇ ਰਹੇ ਹਾਂ ਵੀ ਕੋਈ ਬੱਚਾ ਜਿਹੜਾ ਵਾ ਨਾਰਾਜ਼ ਨਾ ਹੋ ਸਕੇ ਜੀ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਵਸਾਈ ਹੋਈ ਤਰਨਤਾਰਨ ਨਗਰੀ ਦੇ ਵਿੱਚ ਇਹ ਸਾਡੇ ਦੋਨੋਂ ਭਰਾ ਜਿਹੜੇ ਆ Pjs ਬ੍ਰਦਰ ਮੋਬਾਈਲਸ ਵਾਲੇ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਇਹ ਉਪਰਾਲਾ ਸਾਡਾ ਗੁਰਦੁਆਰਾ ਕਮੇਟੀਆਂ ਦਾ ਮੰਨਦਾ ਸੀਗਾ ਕਿ ਸਿੱਖੀ ਨਾਲ ਜੋੜਨ ਵਾਸਤੇ ਕੋਈ ਬੱਚਿਆਂ ਨੂੰ ਪ੍ਰੇਮ ਵੰਡੀਏ। ਐਸਾ ਪ੍ਰੇਮ ਇਹਨਾਂ ਦੋਵਾਂ ਭਰਾਵਾਂ ਨੇ ਵੰਡਿਆ ਕਿ ਤਰਨਤਾਰਨ ਜ਼ਿਲ੍ਹੇ ਦੇ ਲਾਗੇ ਲਾਗੇ ਜਿੰਨੇ ਪਿੰਡ ਆ, ਉੱਥੋਂ ਦੇ ਬੱਚੇ ਆਉਣੇ ਆਉਣੇ ਸੀ। ਫਿਰੋਜ਼ਪੁਰ, ਮੋਗੇ ਤੋਂ ਬੱਚੇ ਚੱਲ ਚੱਲ ਕੇ ਆ ਕੇ ਸਾਹਿਬਜ਼ਾਦਿਆਂ ਦੇ ਨਾਮ ਸੁਣਾ ਰਹੇ ਨੇ, ਆ ਕੇ ਪੰਜਾਂ ਪਿਆਰਿਆਂ ਦੇ ਨਾਮ ਸੁਣਾ ਰਹੇ ਨੇ। ਇਹ ਆ ਸਿੱਖੀ ਦਾ ਪ੍ਰਚਾਰ। ਅਸੀਂ ਨਿੱਕੀ ਜਿਹੀ ਤੁਕ ਬੋਲਦੇ ਹੁੰਦੇ ਆ, ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਸੋ ਅੱਜ ਕਿਹੜੀਆਂ ਮਾਵਾਂ ਧੰਨ ਨੇ ਕਿ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੇ ਨਾਮ ਸਿਖਾਏ ਆ, ਪੰਜਾਂ ਪਿਆਰਿਆਂ ਦੇ ਨਾਮ ਸਿਖਾਏ ਆ, ਦਸਾਂ ਗੁਰੂਆਂ ਦੇ ਨਾਮ ਸਿਖਾਏ ਆ। ਔਰ ਬੜਾ ਵੱਡਾ ਉਪਰਾਲਾ, ਲੱਖਾਂ ਹੀ ਰੁਪਈਆ ਮੇਰੇ ਹਿਸਾਬ ਨਾਲ ਇੱਕ ਹਫ਼ਤੇ ਦੇ ਵਿੱਚ ਵੀਰਾਂ ਦਾ ਲੱਗ ਗਿਆ। ਤੇ ਆਓ ਰਲ ਮਿਲ ਕੇ ਆਪਾਂ ਇਹਨਾਂ ਵੀਰਾਂ ਦਾ ਸਾਥ ਦਈਏ ਤਾਂ ਜੋ ਗਾਂਹ ਆਉਣ ਵਾਲੇ ਸਾਡੇ ਹੋਰ ਅ, ਗੁਰੂ ਸਾਹਿਬ ਦੇ ਦਿਨ ਦਿਨ ਦਿਹਾੜੇ ਜਿਹੜੇ ਨਾ ਉਹ ਵੀਰ ਚੜ੍ਹਦੀ ਕਲਾ ਨਾਲ ਮਨਾਉਣ ਤੇ ਇੱਕ ਵਧੀਆ ਮੈਸੇਜ ਸਿੱਖੀ ਦਾ ਪ੍ਰਚਾਰ ਜਿਹੜਾ ਨਾ ਸਿੱਖੀ ਤਿੱਖੀ ਹੈ ਖੰਡੇ ਦੀ ਧਾਰ ਨਾਲ, ਤਾਂ ਹੀ ਉਹਦਾ ਨਿਭਾਉਣੀ ਔਖੀ ਹੈ। ਇਹ ਵੀਰ ਨਿਭਾ ਰਹੇ ਨੇ ਆਪਣੇ ਢੰਗ ਨਾਲ ਪ੍ਰਚਾਰ ਕਰਕੇ।
ਹੋਰ ਵੀ ਕਿਸੇ ਸੁਸਾਇਟੀ ਦਾ ਸਹਿਯੋਗ ਮਿਲਿਆ ਅ, ਹੁਣ ਤੱਕ?
ਦੇਖੋ ਜੀ, ਸੁਸਾਇਟੀ ਕਿਸੇ ਦਾ ਕੋਈ ਸਹਿਯੋਗ ਨਹੀਂ ਆ। ਇਹਨਾਂ ਵੀਰਾਂ ਨੇ ਰਲ ਮਿਲ ਕੇ ਅਹ, ਸੰਗਤ ਦਾ ਜਿਹੜੇ ਵੀਰ ਭਰਾ ਜਿੰਨੇ ਯਾਰ ਦੋਸਤ ਨੇ, ਇਹਨਾਂ ਰਲ ਮਿਲ ਕੇ ਕੀਤਾ। ਕਿਸੇ ਵੀ ਸੁਸਾਇਟੀ ਦਾ ਸਾਥ ਨਹੀਂ ਆ। ਇਹ ਹੈ ਕਿ ਅਸੀਂ ਨਿਸ਼ਾਨੇ ਖਾਲਸਾ ਗਰੁੱਪ ਵੱਲੋਂ ਇਹਨਾਂ ਵੀਰਾਂ ਦੇ ਨਾਲ ਖੜੇ ਸੀ, ਖੜੇ ਹਾਂ ਤੇ ਖੜੇ ਰਵਾਂਗੇ।
ਬਾਬਾ ਜੀ, ਵੈਸੇ ਉਪਰਾਲਾ ਤੇ ਐਸਜੀਪੀਸੀ ਦਾ ਹੋਣਾ ਚਾਹੀਦਾ ਹੈ ਵੈਸੇ, ਪਰ ਇਹਨਾਂ ਵੀਰਾਂ ਨੇ ਬਹੁਤ ਵੱ- ਵਧੀਆ ਕਦਮ ਚੁੱਕਿਆ ਹੈ। ਇਹਨਾਂ ਵੱਲ ਵੇਖ ਕੇ ਇਹ ਧਰਮ ਦੇ ਜਿਹੜੇ ਹੈਗੇ ਐਸਜੀਪੀਸੀ ਜਿਹੜੀ ਆਪਣੀ ਅ, ਕਮੇਟੀ ਹੈ, ਇਹਨਾਂ ਨੂੰ ਵੀ ਇਸ ਤਰ੍ਹਾਂ ਕਰਨਾ ਚਾਹੀਦਾ ਜੀ।
ਦੇਖੋ ਜੀ, ਸ਼੍ਰੋਮਣੀ ਕਮੇਟੀ ਜਿਹੜੀ ਆ ਸਾਡੀ ਕੌਮ ਦੇ ਆਗੂ ਨੇ, ਸਾਡੀ ਕੌਮ ਦਾ ਮਤਲਬ ਮੁੱਢ ਨੇ, ਔਰ ਉਹਨਾਂ ਦਾ ਹੀ ਫਰਜ਼ ਬਣਦਾ, ਉਹਨਾਂ ਦੀ ਡਿਊਟੀ ਬਣਦੀ ਹੈ ਸ਼੍ਰੋਮਣੀ ਕਮੇਟੀ ਦੀ ਕਿ ਇਹੋ ਜਿਹੇ ਉਪਰਾਲੇ ਕਰੇ। ਪਰ ਉਹ ਇਹ ਸਾਡੀ ਕੌਮ ਦੇ ਧਰਮ ਦੇ, ਦੇਖੋ ਸ਼ਹੀਦੀ ਦਿਹਾੜੇ ਅੱਜ ਆਖਰੀ ਦਿਨ ਆ, ਔਰ ਤੁਸੀਂ ਵੇਖੋ ਕਿੰਨੀ ਸੰਗਤ ਪਹੁੰਚੀ ਆ। ਔਰ ਇਹਨਾਂ ਨੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਕਿੱਡਾ ਵੱਡਾ ਉਪਰਾਲਾ ਕੀਤਾ। ਦੇਖੋ, ਇਹ ਉਪਰਾਲੇ ਬਣਦੇ ਸਾਡੀਆਂ ਕਮੇਟੀਆਂ ਦੇ ਸੀ, ਪਰ ਉਹ ਸਾਡੇ ਸ਼ਹੀਦੀ ਦਿਹਾੜੇ ਨੂੰ ਭੁੱਲ ਕੇ ਤੇ ਅਮ, ਸ਼ਹੀਦੀ ਦਿਹਾੜੇ ਮਨਾ ਸ਼੍ਰੋਮਣੀ ਕਮੇਟੀ ਆਪਣੇ ਕੀਰਤਨ ਦਰਬਾਰ ਕਰਾ ਕੇ, ਪਰ ਲੋੜ ਆ ਸਿੱਖੀ ਦਾ ਪ੍ਰਚਾਰ ਇਸ ਤਰੀਕੇ ਨਾਲ ਕਰੀਏ ਕਿ ਘਰ ਘਰ ਦੇ ਵਿੱਚ ਪਹੁੰਚੇ। ਅਗਲੀ ਵਾਰ ਇਹ ਬੱਚੇ ਹੋਰ ਕੁਝ ਯਾਦ ਕਰਕੇ ਆਉਣਗੇ, ਗਾਂਹ ਦੀਆਂ ਕਦਮ ਪੁੱਟਣਗੇ। ਤੇ ਇਸ ਕਰਕੇ ਸਾਡੀ ਬੇਨਤੀ ਹੈ ਕਮੇਟੀਆਂ ਨੂੰ, ਜਿੰਨੇ ਵੀ ਗੁਰਦੁਆਰੇ ਨੇ ਪੰਜਾਬ ਦੇ, ਸਾਰੇ ਗੁਰਦੁਆਰਾ ਕਮੇਟੀਆਂ ਦਾ ਫਰਜ਼ ਬਣਦਾ ਐਸੇ ਉਪਰਾਲੇ ਕਰੋ ਕਿ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਵੀ ਬੱਚੇ ਦੇ ਨਾਂ ਦੇ ਪਿੱਛੇ ਸਿੰਘ ਲੱਗਦਾ, ਜਿਹੜੀ ਭੈਣ ਦੇ ਨਾਂ ਦੇ ਪਿੱਛੇ ਕੌਰ ਲੱਗਦਾ, ਉਹਨਾਂ ਨੂੰ ਪੰਜਾਂ ਪਿਆਰਿਆਂ ਦੇ ਨਾਮ, ਦਸਾਂ ਗੁਰੂਆਂ ਦੇ ਨਾਮ ਤੇ ਚਾਰ ਸਾਹਿਬਾਂ ਦੇ ਨਾਮ ਆਉਣੇ ਚਾਹੀਦੇ ਆ ਜੀ। ਵਾਹਿਗੁਰੂ।
ਸਿੱਖਾਂ ਸਿੱਖਾਂ ਦੇ ਬੱਚਿਆਂ ਤੋਂ ਇਲਾਵਾ ਹੋਰ ਵੀ ਇੱਕ ਧਰਮ ਦੇ ਬੱਚੇ ਇੱਥੇ ਆਏ ਆ ਕਿ ਨਹੀਂ ਆਏ?
ਬੜੇ ਬੜੇ ਹਿੰਦੂ ਧਰਮ ਦੇ।
ਇਹ ਜੀ ਸਿੱਖ ਧਰਮ ਦੇ ਇਲਾਵਾ ਇਲਾਵਾ ਹੁਣੇ ਹੀ ਇੱਕ ਬੱਚਾ ਅਹ, ਉਹਦੀ ਮੰਮਾ ਨੂੰ ਕਹਿ ਰਹੀ ਹੈ ਕਿ ਬੇਟਾ, ਤੈਨੂੰ ਅਸੀਂ ਵਾਚ ਜਾਂ ਏਅਰਫੋਨ ਜਿੰਨਾ ਵੀ ਅਸੀਂ ਮੁੱਲ ਲੈ ਦਿੰਦੇ ਆ, ਪੈਸਿਆਂ ਦਾ ਲੈ ਦਿੰਦੇ ਆ, ਤੂੰ ਨਾ ਸੁਣਾ। ਉਹ ਹਿੰਦੂ ਪਰਿਵਾਰ ਦਾ ਬੱਚਾ ਸਾਹਿਬਜ਼ਾਦਾ ਦੇ ਨਾਮ ਆਂਦਾ ਨਾ ਮੈਂ ਨਾਮ ਸੁਣਾ ਕੇ ਹੀ ਲੈਣਾ, ਇਹ ਮੇਰਾ ਗਿਫਟ ਹੈ, ਮੇਰਾ ਇਨਾਮ ਆ। ਔਰ ਸਿਰਫ ਇਹ ਪ੍ਰਚਾਰ ਆਪਣੇ ਉੱਤੇ ਹਿੰਦੂ ਧਰਮ ਦਾ ਬੱਚਾ, ਉਹਦੀ ਮਾਂ ਬਾਰ-ਬਾਰ ਫੋਨ ਕਰ ਰਹੀ ਬੱਚੇ ਨੂੰ ਕਿ ਤੂੰ ਘਰ ਆ ਜਾ, ਅਸੀਂ ਕਿਤੇ ਫੰਕਸ਼ਨ ਤੇ ਜਾਣਾ। ਦੇਖੋ, ਇਹ ਆ ਸਾਡੀ ਕੌਮ ਦਾ ਅਸਲੀ ਪ੍ਰਚਾਰ, ਕਿਉਂਕਿ ਅਸੀਂ ਹਰ ਇੱਕ ਨੂੰ ਗਲ ਨਾਲ ਲਾ ਕੇ ਰੱਖਦੇ ਆ। ਸਾਡਾ ਕਿਸੇ ਧਰਮ ਨਾਲ ਕੋਈ ਵੈਰ ਨਹੀਂ, ਜਿਹੜਾ ਵੀ ਆ ਸਾਡੇ ਭਰਾ ਨੇ, ਤੇ ਅਸੀਂ ਇੱਕ ਦੂਜੇ ਨਾਲ ਰਲ ਕੇ ਚੱਲਣਾ ਚਾਹੁੰਦੇ ਹਾਂ ਜੀ।
ਜਿਹੜੇ ਧਰਮ ਦੇ ਠੇਕੇਦਾਰ ਬਣਦੇ ਨੇ, ਜਿਹੜੇ ਬੜੀਆਂ ਬੜੀਆਂ ਉੱਚੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਜੋ?
ਦੇਖੋ ਜੀ, ਜਿਹੜੇ ਧਰਮ ਦੇ ਠੇਕੇਦਾਰ ਬਣਦੇ ਆ ਤੇ ਉਹਨਾਂ ਨੂੰ ਇਹ ਮੈਸੇਜ ਆ ਕਿ ਸ਼ਹੀਦੀ ਦਿਹਾੜਿਆਂ ਤੇ ਮਹਾਰਾਜ ਕਿਤੇ ਤੁਹਾਨੂੰ ਮਹਾਰਾਜ ਸਮੱਤ ਬਖਸ਼ੇ ਕਿ ਤੁਸੀਂ ਵੀ ਜਿੱਥੇ ਜ਼ਿੰਮੇਵਾਰੀ ਕੌਮ ਦੀ ਚੁੱਕੀ ਹੈ ਨਾ, ਉੱਥੇ ਜ਼ਿੰਮੇਵਾਰੀ ਚੁੱਕੋ, ਆਪਣੀ ਸਿੱਖ ਧਰਮ ਦੀ ਜ਼ਿੰਮੇਵਾਰੀ ਚੁੱਕੋ। ਇਹਨਾਂ ਵੀਰਾਂ ਵਾਂਗੂ ਹਿੱਕਾਂ ਤਾਣ ਕੇ ਅੱਗੇ ਖੜੇ ਹੋਵੋ। ਆਓ ਰਲ ਮਿਲ ਕੇ ਪ੍ਰਚਾਰ ਕਰੀਏ, ਫਿਰ ਵੇਖਦੇ ਹਾਂ ਕਿਵੇਂ ਕੋਈ ਸਾਡੇ ਸਿੱਖ ਧਰਮ ਦਾ ਬੱਚਾ ਈਸਾਈ ਬਣਦਾ, ਕਿਵੇਂ ਸਾਡੇ ਸਿੱਖ ਧਰਮ ਦਾ ਬੱਚਾ ਕੋਈ ਆਪਣੇ ਵਾਲ ਛੱਡ ਕੇ, ਆਪਣੇ ਸਿੰਘ ਕੱਟ ਕੇ ਕੋਈ ਆਪਣੇ ਮਗਰ ਹੋਰ ਕੁਝ ਲਾਉਂਦਾ ਜੀ।
ਮੈਂ Pjs ਵਾਲੇ ਦੋਵਾਂ ਭਰਾਵਾਂ ਨੂੰ ਪੁੱਛਣਾ ਚਾਹਾਂਗਾ ਕਿ ਆਉਣ ਵਾਲੇ ਸਮੇਂ 'ਚ ਵੀ ਅਜਿਹੇ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾਣਗੇ?
ਬਾਈ ਜੀ ਵੇਖੋ, ਆਪਣਾ ਸਾਰੀ ਸੰਗਤ ਦਾ ਤੇ ਆਪ ਸਭ ਜੀ ਦਾ ਪੰਜਾਬ ਲੈਵਲ ਤੇ ਚਾਹੇ ਇੰਡੀਆ ਲੈਵਲ ਤੇ ਨਾਲੋਂ ਤੁਹਾਡੇ ਸਹਿਯੋਗ ਨਾਲ ਜਿਹੜਾ ਹੁਣ ਚੱਲ ਰਿਹਾ ਤੇ ਗਾਂਹ ਵੀ ਤੁਹਾਡਾ ਸਹਿਯੋਗ ਹੋਊਗਾ ਤੇ ਜਿੰਨੇ ਕੁ ਮਹਾਰਾਜ ਦੀ ਕਿਰਪਾ ਨੇ ਸਾਨੂੰ ਸਮੱਤ ਬਖਸ਼ੀ ਆ, ਅਸੀਂ ਇਹ ਕਰਦੇ ਰਵਾਂਗੇ ਜੀ।
ਬੋਲੇ ਸੋ ਨਿਹਾਲ।
ਕੀ ਕਹਿਣਾ ਚਾਹੋਗੇ?
ਬਈ ਜੀ, ਜੋ ਵੀ ਦੱਸਿਆ ਵੱਡੇ ਵੀਰ ਜੀ ਨੇ, ਸੇਮ ਹੀ ਆ ਜੀ। ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਦੇ ਦਿਨਾਂ ਦੇ ਉੱਤੇ ਬੱਚਿਆਂ ਨੂੰ ਵਾਚ ਦੇ ਨਾਲ ਸਨਮਾਨਿਤ ਕਰ ਰਹੇ ਆ। ਬੱਚਿਆਂ ਦਾ ਹੌਸਲਾ ਵੱਧ ਰਿਹਾ ਵਾ। ਬੱਚੇ ਜੋ ਵੀ ਸੁਣਾ ਰਹੇ ਆ ਗੁਰਬਾਣੀ, ਕੋਈ ਸਿੰਘ ਆ ਕੇ ਪੰਜ ਬਾਣੀਆਂ ਦਾ ਪਾਠ ਸੁਣਾਏਗਾ, ਉਹਨਾਂ ਨੂੰ ਵੀ ਮੋਬਾਈਲ ਫੋਨ ਦਾ ਗਿਫਟ ਦਿੱਤਾ ਜਾਊਗਾ।
ਇੱਕ ਦਿਨ 'ਚ ਕਿੰਨੇ ਕੁ ਬੱਚੇ ਆ ਜਾਂਦੇ ਨੇ? ਕੋਈ ਰਿਕਾਰਡ ਰੱਖਿਆ ਤੁਸੀਂ?
ਬਾਬਾ ਜੀ, ਚੱਕਰ ਇਦਾਂ, ਵੀਡੀਓ ਇੰਸਟਾਗ੍ਰਾਮ ਤੇ ਆਪਣਾ ਚੈਨਲ ਆ, ਪੇਜ ਆ, YouTube ਤੇ ਆਪਣਾ ਚੈਨਲ ਆ Pjs brother mobile ਦੇ ਨਾਂ ਤੇ। ਪਹਿਲੇ ਦੋ ਤਿੰਨ ਦਿਨ ਉੱਤੇ ਵੀਡੀਓ ਪਾ ਰਹੇ ਸੀ, ਵੀਡੀਓ ਇੰਨੀ ਕੁ ਜ਼ਿਆਦਾ ਹੋ ਗਈ ਨਾ ਫੋਨ ਦੇ ਵਿੱਚ, ਤਿੰਨ ਸੌ ਤੋਂ ਚਾਰ ਸੌ ਵੀਡੀਓ ਪਹਿਲੇ ਦਿਨ ਹੀ ਹੋ ਗਈ ਆ, ਉਹ ਪੈ ਨਹੀਂ ਰਹੀ। ਇਸ ਕਰਕੇ ਪਰਸੋਂ ਦਾ ਆਪਣੇ ਪੇਜ ਦੇ ਉੱਤੇ ਲਾਈਵ ਚੱਲ ਰਿਹਾ Pjs brother mobile ਦੇ ਉੱਤੇ। ਹਿਸਾਬ ਇਦਾਂ ਵਾ ਕਿ ਲਾਈਵ ਦੇ ਵਿੱਚ ਹੀ ਚੈੱਕ ਕੀਤਾ ਜਾ ਸਕਦਾ ਵਾ, ਜੋ ਵੀ ਉਹਦੇ ਵਿੱਚ ਹੈਗਾ। ਸਾਰੇ ਬੱਚੇ ਬੋਲ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।